ਇਹ ਹੈ ਜੀ ਸਤਾਰ੍ਹਵੀਂ ਪੌੜੀ ਦੀ ਪੰਜਵੀਂ ਪੰਕਤੀ, ਅਸੰਖ ਭਗਤ ਗੁਣ ਗਿਆਨ ਵੀਚਾਰ। ਤੇ ਇਸ ਨੂੰ ਗਾ ਕੇ ਵੀ ਪੜ੍ਹ ਸਕਦੇ ਹਾਂ ਜੀ। ਅਸੰਖ ਭਗਤ ਗੁਣ ਗਿਆਨ ਵੀਚਾਰ। ਦੋ ਅਰਥ ਹਨ ਜੀ। ਅਸੰਖ ਭਾਵ ਅਣਗਿਣਤ ਭਗਤ ਹਨ, ਠੀਕ ਹੈ ਜੀ, ਜਾਂ ਅਣਗਿਣਤ ਤਰ੍ਹਾਂ ਦੀ ਭਗਤੀ ਹੈ ਜੀ, ਠੀਕ ਹੈ। ਭਗਤ ਕਿਹੜੇ ਹੁੰਦੇ ਨੇ ਜੀ? ਆਪਾਂ ਪਿੱਛੇ ਸਿੱਖ ਕੇ ਆਏ ਹਾਂ, ਜਿਹੜੇ ਪ੍ਰਭੂ ਪਰਮਾਤਮਾ ਦੇ ਗੁਣਾਂ ਦੀ, ਪ੍ਰਭੂ ਪਰਮਾਤਮਾ ਦੇ ਗਿਆਨ ਦੀ ਵਿਚਾਰ ਕਰਦੇ ਹਨ, ਗੁਣਾਂ ਨੂੰ ਗਾਉਂਦੇ ਹਨ, ਗਿਆਨ ਨੂੰ ਧਾਰਦੇ ਹਨ ਅਤੇ ਗਿਆਨ ਦੀ ਵਿਚਾਰ ਕਰਦੇ ਹਨ। ਇਹ ਭਗਤ ਨੂੰ ਜਿਹੜਾ ਐਕਸਪੈਂਡ ਕੀਤਾ ਹੈ, ਇਹ ਭਗਤ ਦੀ ਡੈਫੀਨੇਸ਼ਨ ਹੈ ਜੀ, ਪਹਿਲਾਂ ਵੀ ਦੇਖੀ ਸੀ ਆਪਾਂ, ਠੀਕ ਹੈ। ਤੇ ਸਿੱਧੇ ਸਿੱਧੇ ਅਰਥ ਹੈ, ਪ੍ਰਭੂ ਪਰਮਾਤਮਾ ਵਿੱਚ ਲੀਨ ਹੋਏ ਮਨੁੱਖ ਨੂੰ ਭਗਤ ਕਿਹਾ ਜਾਂਦਾ ਜੀ, ਆਪਾਂ ਇਹ ਸਮਝਿਆ ਸੀ। ਉਹ ਜਨ ਜਿਹੜਾ ਪਰਮ ਉਹ ਪਰਮਾਤਮਾ ਦੇ ਹੁਕਮ ਨੂੰ ਮੰਨ ਕੇ, ਉਸਦੇ ਗੁਣਾਂ ਨੂੰ ਗਾ ਕੇ, ਉਸ ਨੂੰ ਆਪਣੇ ਚਿੱਤ ਵਿੱਚ ਉਸਦਾ ਪਿਆਰ ਲਾ ਕੇ, ਉਸ ਨੂੰ ਸਮਝ ਕੇ ਉਸਦੀ ਗੱਲ ਮੰਨ ਲਵੇ, ਭਾਵ ਪ੍ਰਭੂ ਪਰਮਾਤਮਾ ਵਿੱਚ ਲੀਨ ਹੋ ਜਾਵੇ, ਉਹ ਭਗਤ ਹੈ ਜੀ। ਗੁਣ ਹੁੰਦਾ ਵਡਿਆਈਆਂ, ਗਿਆਨ ਹੁੰਦਾ ਜੀ ਸੋਝ, ਵਿਵੇਕ, ਬੁੱਧ, ਇਲਮ, ਵਿਦਿਆ। ਵਿਚਾਰ ਹੈ ਜੀ ਖਿਆਲ, ਸੂਝ, ਕਿਸੇ ਨੂੰ ਰਾਏ ਦੇਣੀ ਕਿਸੇ ਚੀਜ਼ ਪ੍ਰਤੀ, ਠੀਕ ਹੈ ਜੀ। ਤੇ ਸਿੱਧੇ ਸਿੱਧੇ ਅਰਥ ਹਨ ਕਿ ਅਣਗਿਣਤ ਹੀ ਪ੍ਰਭੂ ਪਰਮਾਤਮਾ ਵਿੱਚ ਲੀਨ ਹੋਏ ਭਗਤ ਹਨ, ਠੀਕ ਹੈ ਜੀ, ਜੋ ਪ੍ਰਭੂ ਪਰਮਾਤਮਾ ਦੇ ਗੁਣਾਂ ਨੂੰ ਗਾਉਂਦੇ ਹਨ ਅਤੇ ਵਿਦਿਆ ਨੂੰ ਵਿਚਾਰਦੇ ਹਨ, ਠੀਕ ਹੈ। ਤੇ ਦੂਸਰਾ ਹੈ ਜੀ ਅਣਗਿਣਤ ਤਰ੍ਹਾਂ ਦੇ ਭਗਤ ਹਨ। ਇੱਕ ਅਣਗਿਣਤ ਭਗਤ ਹਨ, ਅਣਗਿਣਤ ਮਨੁੱਖ ਹਨ, ਇੱਕ ਅਣਗਿਣਤ ਤਰ੍ਹਾਂ ਦੇ ਭਗਤ ਹਨ ਜਿਹੜੇ ਗੁਣਾਂ ਨੂੰ ਗਾਉਂਦੇ ਹਨ, ਵਿਚਾਰ ਕਰਦੇ ਹਨ। ਦੋ ਆ ਗਏ ਜੀ, ਅਣਗਿਣਤ ਤਰ੍ਹਾਂ ਦੇ ਭਗਤ ਤੇ ਅਣਗਿਣਤ ਭਗਤ ਹਨ ਜਿਹੜੇ ਜੁੜੇ ਹੋਏ ਹਨ ਜੀ। ਤੇ ਦੋਨੇ ਹੀ ਜਿਹੜੇ ਅਰਥ ਨੇ ਮੇਰੇ ਹਿਸਾਬ ਨਾਲ ਸਹੀ ਢੁਕਦੇ ਹਨ ਜੀ। ਬਾਕੀ ਜੋ ਤੁਹਾਨੂੰ ਵਧੀਆ ਲੱਗੇ ਉਹ ਵਧੀਆ ਹਨ ਜੀ। ਆਓ ਅੱਗੇ ਦੇਖਦੇ ਹਾਂ ਗੁਰੂ ਮਹਾਰਾਜ ਸਾਨੂੰ ਕੀ ਉਪਦੇਸ਼ ਦਿੰਦੇ ਹਨ ਜੀ।